जाएगी देख जो।
अरे थोड़ा ना शाम की टाइम में थोड़ा टाइट है, शाम का फ्रीजर ही आ जाती है। बाहर की फाचो बावड़े जो।
ओ बाहर मार भैया, ओ इसको यार उठवाना,
हाँ हाँ, बारे। नहीं तो इसको क्यों जोड़ रहे हो?
छोड़ना पड़ेगा इसे। और ट्रैक्टर के पीछे ले जाएंगे।
ये ट्रैक्टर इसको चल जाएगी ट्रैक्टर पे?
और तो इतनी बड़ी गाड़ी नहीं बैठ रही, ट्रैक्टर कैसे बैठ जाएगा?
ट्रैक्टर बैठ गया तो।
थक चुका ट्रैक्टर।
ਉਹ ਵੀ ਹੱਥ ਪਾਣਾ ਯਾਰ, ਪਾਣਾ ਵੀ ਮੈਂ ਚੱਕਾਂ।
चला इसको उठाना।
ਬਿੱਟੂ ਆਏ ਨਾਲ ਕੋਈ ਨਹੀਂ ਉਤਰਾ ਕਢਾ ਦੇ।
ओहो, पीछे चढ़ना भैया, इसके पीछे चढ़ना, पीछे। यहाँ अब उतारो।
खड़ा होके खड़ा होके मैं तो खुला निकालना है।
चल।
ਉਹ ਤੋਲ ਬੱਬੇ, ਤੋਲੋ ਤੋਲੋ ਓਏ।
चल इसको ऊपर ऊपर रखना इसको। चलो। हाँ, इधर
ਥੋੜਾ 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 ਥੋੜਾ।
ਤੋਲਣ ਕਿਹੜਾ
ਛੇਤੀ ਪਾ ਦੇ।
ਆ ਛੱਡ ਦੇ।
ਪਰਾਂ ਖਿੱਚੋ ਹੁਣ।
ਪਾਰੋ ਕੜ ਥੋੜੋ।
ਪਰਾਂ ਖਿੱਚੋ ਤਾਂ ਬਲੇਡ ਬਾਹਰ ਨਿਕਲੋ।
ਇਹ ਪੰਮੇ ਦੇ ਗਲ ਪਿਆ ਹੈ ਆ ਨਹੀਂ ਵੀ।
ਚਲੋ ਚਲੋ ਚਲੋ, ਖਿੱਚੋ।
ਚੱਲ ਕਰੇ।
ਇਹ ਥੋੜਾ ਚੱਲ ਖਿੱਚੋ ਧੱਕਾ ਲਾਓ। ਖਿੱਚੋ। ਮੈਂ ਹਲਦਾ ਟਾਇਰ।
ਜ਼ੋਰ ਹੀ ਲਾ ਦੇ ਇਹਦੇ।
ਹਲਦਾ ਹੀ ਨਹੀਂ।
ਜਾਣਾ ਤੁਹਾਡੇ ਕੋਲ ਵਸੂਲਣਾ ਥਾਣੇਦਾਰਾ, ਜਲਦੀ ਕਰੋ ਮਾੜਾ ਜਿਹਾ। ਉਹ ਖਿਚਵਾ ਦੇ ਯਾਰ, ਉਧਰ ਧੱਕਾ ਲਗਵਾ ਦੇ।
और टायर उधर देखते हैं। इसको उतार के भी आगे जाएगी ले।
इसको यार उधर धक्का लगाना, ब्लेड बाहर निकालनी है। वो उसका एक दो ब्लेड टूटा हुआ है, वो वो कर लगाना है, नहीं तो फिर उधर काटेगा, काम नहीं करेगा ऐसे। इसको धक्का लगाओ उधर।
किधर?
उधर है, वो ब्लेड निकालनी है बाहर है।
ਚੱਲ ਇਹ।
जोर से लगाओ, जोर से, जितना भी जोर है तुम्हारे पास है, जितना भी, इतना ही जोर है। तुम भी लगा रहे हो, जोर ऐसे लगा रहा है, बाहर खड़ा ही।
वो नीचे गीला है ये।
निकल जाएगा ब्लेड है।
ਹੱਥ ਪਾਓ ਯਾਰ, ਤੋੜ ਕਢਾ ਤੁਸੀਂ ਵੀ ਨਾ ਨਾ ਨਾ।
ਹੁਣ ਮੈਂ ਕੀ ਕਰਾਂ? ਪੰਜ ਬੰਦੇ ਤੇ ਇੰਨੇ ਨੀ ਤੁਹਾਡੇ ਜਿੰਮ ਤੇ ਕੀ।
ਉਹ ਅੱਛੀ ਅੱਛੀ ਨਾ ਦੇ ਵਿੱਚ ਅੱਛੀ ਨੂੰ ਹੈਡ ਕਰ ਦੇ ਦੋ ਮਿੰਟ।
ਪਾਸੇ ਹੋ ਜਾਏ, ਵਿੱਚ ਐ ਭੰਡੇ ਕਰੀ ਜਾਣੇ ਵਾਰ ਵਾਰ। ਇੱਧਰ ਹੋ ਜਾ, ਮੋਬਾਈਲ ਫੜ ਤੂੰ।
ਤੋਲ ਇਹ ਤੋਲ ਕੇ ਜਾਣਾ ਦੇ ਇਹ।
ਤੋਲਣ ਕਿਹੜਾ ਤਕੜੀ ਏ। ਚੱਲ
ਚਲੋ ਠੀਕ। ਇਹ
ਬਸ ਬਲੇਡ ਨਿਕਲ ਜਾ ਰਹਾ।
बाकी निकल जाएगी। ले उन्नीस के चाबी पाना। रामी अब तो ये भी जा जा सकती है, वजन तो ये पीछे हो गया है ना?
क्या?
ये जा सकती है भैया। हाँ।
ਤੂੰ ਟਰੈਕਟਰ ਲਾਇਆ ਜਲਦੀ ਜੇ ਕਾਟਣਾ ਤੋ। ਆਇਆ ਗੋਰੀ, ਤੇ ਜ਼ੋਰ ਲਾ ਦੇ ਨਾ ਨਾ ਇਹਦਾ ਬਿੱਲ ਤਾਂ ਐਵੇਂ ਜ਼ੋਰ ਲੱਗੀ ਗਿਆ ਆ, ਜੋ ਹੋਰ ਲਾਏਗਾ ਪਾਸੇ ਖੜੋਤਾ ਆ ਬਿੱਲੀ। ਹੂੰ ਐਂ ਕਰਦਾ ਸੀ, ਮੈਂ ਕਿਹਾ ਇਹ ਆ ਬਾਪ ਦਾ ਜ਼ੋਰ ਪਾਸੇ ਲਾਈ ਜਾਂਦਾ ਹੈ। ਤੇ ਤੂੰ ਹੁਣ ਲਿਆ ਥੋੜਾ ਥੋੜਾ ਸਮਾਨ ਕੱਢਣਾ ਜਰਾ।
ਇਹ ਉਹ ਰੋਡ ਤੇ ਜਾਣਾ ਪੈਣਾ ਹੈ ਕਰੇ।
जोड़ रहा है मारता ट्रैक्टर ले।
क्या हो गया?
ट्रैक्टर मोटरसाइकिल चाबी।
नहीं है, बाकी वो बाद में आएंगे।
बाद में आएंगे वो वो तो उसको काम कराना है कुल मिला के।
अच्छा ये तो है, वो उसके बीच ही है, चाबी तो जरूरत ही नहीं है।
अभी चाबी चाबी मोटरसाइकिल की।
मेरी बात सुन, उसको फिर रेट मर्जी का लगाएंगे हम, ठीक है? बस ठीक है। ਜੇਕਰ ਮਸ਼ੀਨ ਰੋਕਦਾ, ਮਸ਼ੀਨ ਨਿਕਲ ਜਾਣੀ ਹੈ ਨਾ, ਹਨਾ ਗੋਰੀ? ਰੋਕਦਾ ਨਾ।
ਨਹੀਂ ਨਿਕਲਦਾ, ਇੰਜਣ ਜ਼ੋਰ ਲਾਉਣਾ ਛੱਡ ਗਿਆ ਤੇ
ਇੰਜਣ ਮੇਰਾ ਇੰਨਾ ਜ਼ੋਰ ਲੱਗੀ ਜਾਂਦਾ ਥੱਲੇ ਖੜੇ ਦਾ, ਤੇ ਇੰਜਣ ਜ਼ੋਰ ਕਿਉਂ ਲਾਣਾ ਛੱਡ ਗਿਆ? ਵਾੜ ਹੀ ਤੋਂ ਇੱਧਰ ਨੂੰ ਦਿੱਤੀ ਤੂੰ।
ਬੰਦ ਹੋਇਆ ਹੀ ਜਿੰਨਾ ਕਾਟ ਨਿਕਲਦਾ
ਉਹ ਪਾਣੇ ਨਾਲ ਖੋਲ, ਚਾਬੀ ਤੋੜਨੀ, ਕੱਸੀ ਜਾਣਾ ਨਾਲ ਨਾਟਾ ਹੋਰ
ਥੋੜਾ। ਉਹ ਮੈਂ ਮੈਂ ਝਾੜਦਾ ਪਿਆ ਮਾੜੀ ਦੇਰ ਚ ਪਾਣਾ ਲੱਗਦਾ ਨਹੀਂ ਨਾ ਪੂਰਾ।
ਝਾੜਦਾ ਇੱਕ ਪਿੱਛੇ ਪਾਨਾ ਪਾ ਕੇ ਚੜਦਾ ਹੁੰਦਾ ਹੈ।
ਆਹੋ, ਤਾਂ ਤਿਲਕ ਜਾਂਦਾ।
ਉਹ ਲਿਆ ਯਾਰ, ਮੈਨੂੰ ਲਾਣਾ ਪੈਣਾ।
ਖੜ ਜਾ, ਆ ਮਿੱਟੀ ਲਾ ਲਵਾਂ।
ਇੱਧਰ ਹੋ ਜਾ ਤੂੰ। ਤੂੰ ਜਾ, ਤੇਰਾਂ ਚਾਬੀ ਬਣਾ ਲਿਆ ਫੜ ਕੇ ਜਾ।
ਕੀ ਕਰਨਾ ਹੈ?
ਤੂੰ ਲਿਆ, ਤੈਨੂੰ ਦੱਸਣਾ ਕੀ ਕਰਨਾ।
ਚਾਬੀ ਵਧੀਆ ਲੱਗਦੀ ਏ।
ਭੱਜ ਕੇ ਜਾ,
ਅੱਜ ਪੈ ਜਿਹੜਾ ਆਪਾਂ ਦਵਾਈ ਲਗਾਣੇ ਬਿੱਟੂ ਆਪਾਂ
ਪਾਨਾ ਚਾਬੀ ਤਾਂ ਲਿਆ।
ਪੂਰੀ ਖੰਗ ਲੱਗ ਬੁੰਡ ਪਾੜੀ।
ਆਹ ਤਾਰਾਂ ਕੱਸ ਲਈ ਆ, ਢਿੱਲੀਆਂ ਹੈਗੀਆਂ ਨੇ। ਆਹ ਵੇਖ, ਆਹ ਵੇਖ।
ਕਹੀਆਂ ਨੇ ਫਿਰ ਹੋ ਗਈ।
ਇਹ ਤਾਂ ਆ ਬਲੇਡ ਵਿੱਚ ਵੱਜੀਆਂ ਨੇ ਤਾਰਾਂ ਹੀ ਜਿਹੜੇ ਦੋ ਟੁੱਟੇ ਨੇ, ਕਿ ਖੁੰਗੀ ਖੰਗੀ ਚ ਪੱਥਰ 'ਚ ਵੱਜਿਆ।
ਕੋਈ ਨਹੀਂ, ਪੱਥਰ ਨਿੱਕੇ ਨਿੱਕੇ ਜਿੱਥੇ ਆਏ ਨੇ ਉੱਥੇ ਬਲੇਡ ਦਵਾਈ ਕਰਨਾ ਆਪਾਂ ਨੇ। ਇੱਕ ਟਿੱਲਾ ਬਲੇਡ ਹੈਗਾ, ਪਤਾ ਨੀ ਕਿਹੜਾ, ਇੱਕ ਵਾਈ ਕਰਦਾ।
ਇੱਧਰ ਜੇ ਆਪਣੀ ਕੰਬਾਈਨ ਫਸੀ ਵੀ ਆ ਸਾਹਮਣੇ, ਤੇ ਆਪਾਂ ਬਲੇਡ ਦਾ ਕੰਮ ਕਰ ਰਹੇ ਹਾਂ। ਬੰਦੇ ਦੇਖੋ ਕਿੰਨੇ ਆ ਰਹੇ ਇੱਧਰ। ਜੈ ਸੂਰਿਆ ਵੀ ਖੜਾ ਸਾਹਮਣੇ, ਤੇ ਮੇਰ ਮਿੱਤਰ ਸਾਹਿਬ ਵੀ ਹੈਗੇ ਆ। ਬਾਕੀ ਨੇ ਬੰਦੇ ਨੇ ਬਹੁਤ ਜ਼ੋਰ ਮਾਰਿਆ, ਮਸ਼ੀਨ ਨਿਕਲ ਕੱਢਣ ਲੱਗੇ।
धोती वाले
नहीं, ये सभी तमाशा देखने वाले को, कोई खेत वाला भी है कि फसल भी काटनी सभी बंदे मेरे को दो और दो चार, दो छः, दो आठ है।
खेत वाले सभी, सभी खेत वाले हैं, सभी के खेत कटवाना है।
दो तो बीघा तो है ही है, एक का सोलह बीघा है, है ना? सोलह बीस तो हो ही सकता है।
बिल्कुल हो जाएगा आराम से।
बिल्कुल हो जाएगा बिल्कुल।
अब गाड़ी निकल जाएगी ना आगे।
गाड़ी निकालेंगे, ट्रैक्टर खड़ा है, मैसी घी खाता है देसी,
मैंने फंसा तो दी इधर है, इस, इस, इसलिए तो दिल बड़ा है हमारा कि गाड़ी फंसा देते हैं हम।
तो जबरदस्ती फंसा दी, निकालेंगे बिल्कुल, निकालेंगे इसको, बिल्कुल निकालेंगे इसको, निकल जाएगी।
अब निकालेंगे तो निकल जाएगी ना, निकल जाएगी ना, निकल जाएगी।
ਇੱਕ ਇੱਕ ਇੱਕ
इसको बहुत चाय तो लाया ही।
चाय, चलो चाय अभी मंगाते हैं,
हाँ मंगा फिर।
ਇਹਨਾਂ ਇਹਨਾਂ ਆਖਦੇ ਵੀ ਇਹ ਨਾ ਵਡਾਵੜ ਤੇ ਨਿਕਲਦੀ ਕਰੇ।
बिल्कुल मंगाते हैं।
जब उधर गाड़ी फ्री हो जाए साथ आना, हमारे गाड़ी निकला के जाना आपने।
हाँ बिल्कुल निकला के जाएंगे।
तुम तो उधर भैंसों के पीछे घूमेगा, इधर क्या आएगा? <laughs> या,
वो इंजेक्शन लगाने में ਆਖਰੀ ਜ਼ੋਰ ਦੀ नहीं, इसको
या, तेरे को अच्छा इसको <laughs>
ਨਹੀਂ, ਤੂੰ ਨਾੜ ਪੈਂਦਾ ਹੁੰਦਾ, ਮੈਨੂੰ ਪਤਾ ਨਹੀਂ।
क्या?
हाँ चले साथ में भैंसों के टीके लगाने के लिए।
अच्छा ਠੀਕ ਹੈ। ਚਲੋ ਜੀ, ਬਲੇਡ ਝੰਡ ਕੇ ਆਪਾਂ ਮਸ਼ੀਨ ਕੱਢੇ, ਫਸੀ ਨਹੀਂ ਵੈਸੇ, ਰੋਡ ਦੇ ਉੱਤੇ ਥੋੜਾ ਸਲਿੱਪ ਮਾਰ ਗਈ ਆ ਤੇ ਉਹਦੇ ਕਰਕੇ ਆਪਾਂ ਇੱਥੇ ਰੋਕਦੇ। ਅੱਗੇ ਦੋ ਟਰੈਕਟਰ ਪਾਏ ਆ, ਤੁਹਾਨੂੰ ਦਿਖਾਉਂਦੇ ਆ।
ਆਗੇ ਦੋ ਟਰੈਕਟਰ ਜੁੜੇ ਆਪਾਂ, ਜਿਵੇਂ ਕਿ ਆ ਦੇਖੋ ਦੋ ਮੈਸੀ ਲਾਏ। ਮਸ਼ੀਨ ਫਸੀ ਨਹੀਂ ਆਪਣੀ, ਬਿਲਕੁਲ ਉੱਪਰ ਹੀ ਖੜੀ, ਥੋੜਾ ਸਲਿੱਪ ਮਾਰਦੀ ਹੈ। ਮੈਂ ਇਹਨਾਂ ਨੂੰ ਕਿਹਾ ਵੀ ਟਰੈਕਟਰ ਮੰਗਾ ਲਓ। ਆ ਦੇਖੋ, ਇੱਥੋਂ ਆਪਾਂ ਪਿੱਛੇ ਕੀਤੀ ਆ, ਇੱਥੇ ਖੜੀ ਸੀ ਮਸ਼ੀਨ, ਇੱਥੇ ਇੰਨੀ ਪਿੱਛੇ ਕੀਤੀ ਆ, ਇੱਥੇ ਖੜਾ ਦੀ ਆ। ਤੇ ਹੁਣ ਟਰੈਕਟਰ ਲਾਵਾਂਗੇ, ਦੋ ਜੋੜਾਂਗੇ। ਇਹਨਾਂ ਦੇ ਟੋਚਨ ਜੀ ਰੱਸੇ ਹੁੰਦੇ ਆ, ਰਾਜਸਥਾਨ ਦੇ ਟੋਚਨ ਤੁਹਾਨੂੰ ਦਿਖਾਣੇ। ਇਹਨਾਂ ਨਾਲ ਹੁਣ ਰੱਸਾ ਲੈਂਦਾ ਟਰੈਕਟਰ ਨੂੰ ਪਾਉਣ ਵਾਸਤੇ। ਦੇਖੋ ਕਿਆ ਇਹਨਾਂ ਦੀ ਯਾਰ ਜ਼ਿੰਦਗੀ ਹੈ, ਦੱਸ ਰਾਜਸਥਾਨ ਵਾਲਿਆਂ ਦੀ ਇਦਾਂ ਦੀ ਜ਼ਿੰਦਗੀ ਹੁੰਦੀ ਆ। ਦੇਖੋ, ਟਰੈਕਟਰ ਤੇ ਅੱਗੇ ਰੱਸਾ ਪਾ ਕੇ ਟਰੈਕਟਰ ਖਿੱਚਣਗੇ। ਤੇ ਮਸ਼ੀਨ ਆਪਣੀ ਜੀ ਇੱਥੇ ਬਸ ਆਪਾਂ ਹੁਣ ਕੱਢ ਕੇ ਅੱਗੇ ਸੁੱਕਾ ਹੀ ਆ, ਰਸਤਾ ਹੀ ਥੋੜਾ ਜਿਹਾ ਹੈਗਾ ਸੀ ਕਮਜ਼ੋਰ, ਇਹਦੇ ਕਰਕੇ ਜੀ। ਕੀ ਗੱਲ ਹੈ ਜੀ ਰਾਜਸਥਾਨ ਵਾਲਿਆਂ ਦੀ, ਦੇਖੋ ਜੀ ਰੱਸੇ ਨਾਲ ਸਾਰਦੇ ਆ ਟਾਈਮ। ਆਪਾਂ आप एक बंदे को पूछते हैं, इस बंदे से बात करते हैं कि टोचन आप काहे के लिए नहीं रखते हो?
टोचन हमारे काम में नहीं आता है, टोचन को कोई काम ही नहीं पड़ता। टोचन हमारे कोई काम में ही नहीं आता टोचन।
कि, किस लिए काम में नहीं आता?
बहुत कम लोग रखते हैं टोचन।
आज जरूरत पड़ी है कि नहीं?
ये तूड़ी उड़ी वगैरह, चारा वगैरह उठाने के लिए बांधते हैं ट्रॉली के अंदर।
आज जरूरत पड़ी नहीं आपको?
आज जरूरत पड़ी है मशीन को निकाल, कंबाइन निकालने के लिए।
पड़ी है ना? टोचन हमारे तो पंजाब में देखोगे ट्रैक्टर जितने लपने हुए टोचन हो गए।
अरे तुम्हारे ट्रैक्टर ही बड़े बड़े हैं, हमारे छोटे छोटे ट्रैक्टर है यार।
हाँ, आप छोटे को ट्रैक्टर लेते हो, तुम्हारे रास्ते तो इतने खतरा नहीं।
छोटे, हमारी जमीन इतनी है, छोटी जमीन है, सीमित जमीन है हमारी, हल्की जमीन है,
छोटी जमीन तुम्हारी खुली है, हल्की भी नहीं है, जमीन अच्छी है, बात
पैदावार कम होती है हमारे राजस्थान में इधर,
पैदावार भी अच्छी है।
पैदावार कम होती है।
तो फिर तुम्हारे पास पैसा कितना है? हमारे पंजाब में तो इतना पैसा आ, पंजाब में तो है नहीं।
पैसा बहुत है, पैसों के तो घर भरे हैं हमारे,
आ, वो कैसे दिया, कहाँ से आते हैं?
वो पूर्वजों के हैं।
अच्छा अच्छा, बुजुर्गों के है, ठीक है, वो तो पहले से जुड़े हुए हैं।
हाँ, वो पहले से जोड़े हुए हैं।
ये ट्रैक्टर लगेगा, ट्रैक्टर का आता ही चेंज है, ਉਹਦੇ ਟਾਇਰ ਨਹੀਂ ਅੱਗੇ ਕੱਢ ਦਿਆ ਤੇ ਟਰੈਕਟਰ ਪਾ ਦਿਆ। वो इसका तो वेट भी लगे हैं, वजन वाले का हल्का ही है।
हाँ, वेट का।
ये तो जोर ज्यादा लगाएगा फिर। उसमें भी है।
सब में सब में आता है वेट तो।
तुम उतारते नहीं हो?
और, और देखिए कौन।
ਵਾਹ ਵੀ ਵਾਹ, ਕੀ ਗੱਲਾਂ ਕਰ ਰਹੇ। ਟੋਚਨ ਵੇਖੋ ਯਾਰ ਇਹਨਾਂ ਦਾ, ਮੈਂ ਪਹਿਲੀ ਵਾਰ ਵੇਖਿਆ ਜ਼ਿੰਦਗੀ 'ਚ।
खोल देना ही गार्ड तो।
अरे अड्डा ऑटो दे दे यहाँ को, यानी इन डबल करो यहाँ को।
डबल डबल खोल बाजे गांठ खोल बाजे खोल बाजे खोल बाजे।
हाँ डॉक्टर, ओ डॉक्टर, तुम इससे ट्रैक्टर खींचते हो ना, हमारे भैंसों को लगाते हो। ਇਹਨਾਂ ਕੋਈ ਸਕੀਮ ਦੱਸੂਗਾ ਆ ਕੇ।
हाँ नहीं करना यहाँ नहीं फसावा ही मैं। ऑटो लगा रहा एक जनो बैठ जाए।
ਆ ਆਇਆ ਇਧਰੋਂ। ਇਹ ਕੀ ਦੱਸਦਾ ਸਕੀਮਾਂ, ਕੀ ਕਹਿੰਦਾ ਇਹ? ਇਹ ਕੀ ਬੋਲ ਰਹਾ?
रोना ही क्यों करूं?
ऑटो दे रहा पकड़ ले एक जनो।
ਇਹਦੀ ਇਹ ਧੋਤੀ ਦੱਸਣਾ।
हम्म जोरी ना बनाई है।
अड्डे पकड़ लेगी। अरे वो कहीं
ਬੀੜੀ ਬੂਝ ਬੀੜੀ ਬੂਝ ਪਾਈ ਏ।
आज अर्ची ना बनाई है, आज अर्ची ना बनाई है।
ਧੋਤੀ ਤਾਂ ਇਹਦੀ ਏ ਕਮਾਲ ਦੀ, ਹੋਰ ਬਾਕੀ ਤੇ ਗੱਲ ਛੱਡ ਦੋ।
नहीं मैं आज अर्ची ना बनाई है। नहीं नहीं बांध गिलास।
ਇਹਨੂੰ ਪਿਆ ਬੀੜੀ ਦਾ ਪਹਿਲਾਂ ਪੀ ਲੈ।
अरे वो खड़े नहीं जावे। अरे वो खड़े नहीं जावे।
अरे ये ना हड्डी दबाइए सिंगर भाई ने मोटे
ਉਹ ਬੀੜੀ ਦੀ ਮੋਝੀ ਗਈ ਤੇ
अरे खड़े नहीं जावे वो।
हमारी बीड़ी बंद हो गई है।
बीड़ी खत्म हो गई है तो बंद ही हो गया। इसको पी ले पहले।
अरे ओ दिनेश हटाओ हटाओ हटो बैठ। हाँ अड़ा आता नबेनिया बहन के लिए चड्डी फेर वेली नबेनिया।
इसको गांठ गांठ लगाओ ना, गांठ लगाओ इसको।
गार्ड की जरूरत नहीं है, ऐसे पकड़ लेंगे इसे।
ऐसे कर लेंगे।
थोड़ी रेस में भाई।
और स्टार्ट कराओ पहले गाड़ी, आ जाओ आ जाओ। जोर सभी ने लगाना है। ਇਹ ਜੀ ਅੱਜ ਸਲਫ ਦਾ ਥੋੜਾ ਜਿਹਾ ਫਾਲਟ ਪੈ ਗਿਆ, ਇਹਦੇ ਕਰਕੇ ਆਪਾਂ ਬੰਦੇ ਦੇਖ ਲਓ ਕਿੰਨੇ ਲਾਏ ਆ।
वन टू थ्री, एक दो थ्री।
ਜ਼ੋਰ ਹੀ ਲਾ ਕਿਸੇ ਨੇ ਵੀ ਦੇ।
अरे वन।
क्या इतने मर्द, इसके बाद ताकत नहीं है? ਮੈਨੂੰ ਤਾਂ ਬਾਹਰੋਂ ਹੀ ਦੇ ਔਰ ਬੀੜੀ ਨਹੀਂ ਨਾ ਮੁੱਝਲ ਦੇਣੀ, ਉਹਨਾਂ ਦਾ ਕੰਮ ਚੱਲੀ ਜਾਣਾ।
खा भाई खा।
ਹਾਂ, ਉਹਦੀ ਬੀੜੀ ਮੁੱਝ ਗਈ ਦਾ ਹਿਸਾਬ ਲਾ ਲਿਆ ਤੁਸੀਂ। ਹੈਂ?
बड़ा लड़त पैना ये
जल्दी करो। डॉक्टर तू ला गया, तुम्हारे से होगा ये।
लग रहा हूं ना
हाँ
मैं। डॉक्टर है डॉक्टर है।
चलो ਚਲੋ, ਗੇਅਰ ਜਿਹਦੇ ਨੇ ਕਿਤੇ ਬੰਦ ਕਰਤੀ ਹੈ।
ले दो मिनट दो मिनट। हाँ लड़े एक दो तीन।
ਮਸ਼ੀਨ ਲਈ ਆ ਪੱਥੋਂ ਕੱਢ, ਮਸ਼ੀਨ ਫਸੀ ਤਾਂ ਹੈ ਨਹੀਂ ਸੀ। ਅਸੀਂ ਇਹਨਾਂ ਥੋੜੀ ਮਗਜ ਮਾਰੀ ਕਰਵਾਣੀ ਸੀ ਇਹਨਾਂ ਬੰਦਿਆਂ ਤੋਂ, ਬਸ ਹੋਰ ਕੁਝ ਨਹੀਂ ਸੀ। ਮਸ਼ੀਨ ਕੋਈ ਫਸੀ ਨਹੀਂ ਸੀ ਵੀ ਇਹਨਾਂ ਨੂੰ ਥੋੜਾ ਜਿਹਾ ਪਤਾ ਲੱਗੇ ਕਿ ਖੇਤ ਗਿੱਲੇ ਹੁੰਦੇ ਆ ਇਸ ਤਰੀਕੇ ਨਾਲ। ਅੱਗੇ ਖੇਤ ਸੁੱਕਾ ਹੀ ਹੈ ਜਿੱਥੇ ਆਪਾਂ ਵਢਾਈ ਕਰਨੀ ਆ, ਰਸਤਾ ਥੋੜਾ ਜਿਹਾ ਸੀ। ਉਹ ਜਾਣੇ ਦੇ जहां तुम्हारे ट्रैक्टर में जोर बहुत है, कहाँ से लाए इतना जोर है?
ये ब्यावर से ब्यावर से लाए।
ताकत बहुत है इसमें।
ताकत की खाते हैं देसी रो ट्रैक्टर है मेसी, ये दो सौ चालीस है।
कौन सा मॉडल है ये?
ये पच्चीस मॉडल है।
तो बड़ा वो वाला
पच्चीस मॉडल का छोटा है, बराबर सेम है, सेम है।
जोर बहुत है इसमें, गाड़ी को निकाल दिया।
ये अभी नया है ना, पच्चीस मॉडल है।
हाँ हाँ हाँ, ड्राइवर तुम दोनों ही एक नंबर हो, वो भी और तुम भी। अब निकालो इसे, वो लेके आओ ठेला निकाल के।
के लिए अभी सफेद आने लगे हैं गाड़ी में।
तो कुत्ते जाई मांगे
ये इसको कटवाएंगे, इधर कर दो, चारा कटवाएंगे राजस्थान वाले, केवल ओनली फॉर चारा।
किसको? वो चारा भी इसके लिए अच्छा है। एक एक बीघा कितना है?
कोई कोनो दादा।
एक बीघा है। उधर सूखा ही है उस साइड, इधर
हाँ सूखा ही है। बड़ी दुकान है,
नहीं, उधर उधर कैसा खेत है, इधर कैसा
अगर गा, गाड़ी बैठती हो तो वापस रिवर्स कर लेना, देख लेना।
नहीं, उधर सूखा कि इधर सूखा है?
उधर सूखा है, बड़ी सूखो,
इधर है।
बटे ना सोको अटे ना
उधर सूखा ज्यादा है।
अच्छा
इधर गिल्ला जाता है। हेलो।
ਤਿੰਨ ਉਹ ਬਿੱਲੀ ਦੀ ਉਹ ਟਰੈਕਟਰ ਵੀ ਜਿਹੜਾ ਪੰਪ ਉਡਾਇਆ, ਉਹ ਆਂਦਾ ਜੁੱਤੀ ਟੰਗ ਲਾ ਚਾਚਾ, ਜੁੱਤੀ ਨਜ਼ਰਾਂ ਲਾਉਣ ਵਾਲੇ ਬਹੁਤ ਨੇ।
ਕਹਿੰਦੀ ਆਹੋ। ਹੂੰ
ਆਏ ਚਾਚੇ ਨਾਲ ਆਂਦਾ ਉਹ ਟਰੈਕਟਰ ਵਾਲੇ।
ਕੀ ਆਂਦੇ ਨੇ?
ਉਹ ਜੁੱਤੀ ਟੰਗ ਟੰਗ ਲਾ ਚੱਲਦਾ ਜੁੱਤੀ।
ਨੇਰਾ ਲਾ।
ਆਪਾਂ ਜੀ ਅੱਜ ਉਧਰ ਕਟਾਈ ਕਰਕੇ ਆਏ, ਹੁਣ ਆ ਗਏ ਜੀ ਇਸ ਸਾਈਡ ਨੂੰ। ਇੱਥੇ ਆਪਣੇ ਕੋਲ ਹੈਗਾ ਜੀ ਦਸ ਕੁ ਵਿੱਘੇ ਹੈਗਾ ਥਾਂ, ਜਿਵੇਂ ਕਿ ਦੋ ਢਾਈ ਢਾਈ ਕਰਕੇ ਇਸ ਤਰ੍ਹਾਂ ਕਰਕੇ। ਤੇ ਇਹਦਾ ਆਪਣਾ ਥੋੜਾ ਜਿਹਾ ਖੜਤ ਵਗੈਰਾ ਪੈ ਗਈ ਸੀ, ਜਿਵੇਂ ਕਿ ਇੱਕ ਤੁਹਾਨੂੰ ਦਿਖਾਉਂਦੇ ਹੋ ਸਾਹਮਣੇ ਕਾਲਾ ਕਾਲਾ ਦਿਖ ਰਿਹਾ, ਆਪਣੀ ਹਾਈਡਰੋ ਵਾਲੀ ਪਾਈਪ ਵਗੈਰਾ ਲੀਕ ਹੋ ਗਈ ਹੈ, ਥੋੜਾ ਨੁਕਸਾਨ ਹੋ ਗਿਆ। ਇੱਕ ਗੱਲ ਹੋਰ ਤੁਹਾਨੂੰ ਦੱਸਣ ਲੱਗੇ ਆਪਾਂ ਕਿ ਇਹਦੇ ਜੀ ਇੱਕ ਇੰਜਣ ਵਾਲੀ, ਜਿੱਦਾਂ ਕਿ ਕਿਸਮਤ ਦੀ ਗੱਲ ਹੈ, ਜਿਵੇਂ ਕਿ ਕਹਿੰਦੇ ਆ ਕਿਸਮਤ ਖਰਾਬ ਹੋਵੇ ਤੇ ਕੋਈ ਪਤਾ ਨਹੀਂ ਚੱਲਦਾ। ਇਹਦੇ ਇੱਕ ਇੰਜਣ ਤੇ ਜਿਹੜਾ ਥੱਲੇ ਆਪਣਾ ਆਇਲ ਵਾਲੀ ਪਾਈਪ ਵਗੈਰਾ ਹੁੰਦੀ ਆ, ਉਹਦਾ ਥੱਲੇ ਵਾਲਾ ਦੇਖੋ ਜੀ ਅਚਾਨਕ ਚਲਦੀ ਚਲਦੀ ਨਟ ਖੁੱਲ ਗਿਆ। ਨਟ ਖੁੱਲ੍ਹਿਆ, ਨਟ ਖੁੱਲ੍ਹਣ ਕਾਰਨ ਦੇਖੋ ਇੱਕ ਤਾਂ ਖੇਤ ਵੀ ਗਿੱਲਾ, ਇੰਜਣ ਧੂੰਆਂ ਵੀ ਲੈ ਰਿਹਾ, ਲੋਡ ਲੈ ਕੇ ਚੱਲ ਰਹੀ ਮਸ਼ੀਨ। ਯਾਨੀ ਕਿ ਜੇਕਰ ਆਪਾਂ ਇੱਥੇ ਜਿੱਥੇ ਚੱਲ ਰਹੀ ਮਸ਼ੀਨ ਨੂੰ ਦੋ ਤਿੰਨ ਵਾਰ ਇੱਧਰ ਉੱਧਰ ਕਰਤਾ ਨਾ, ਮਸ਼ੀਨ ਇੱਥੇ ਫਸ ਜੂਗੀ। ਤੇ ਉਹਨਾਂ ਪੈਸੇ ਕਰਕੇ ਤੁਸੀਂ ਹੌਲੀ ਵੱਡਾ, ਥੋੜਾ ਜਿਹਾ ਆਪਣੇ ਇੰਜਣ ਦਾ ਪੰਪ ਵੀ ਡਾਊਨ ਹੈ। ਇਹ ਵੈਸੇ ਆਪਣੇ ਕੋਲ ਪੰਪ ਤਾਂ ਉਹ ਸਪੇਅਰ ਹੈਗਾ, ਓਰੀਜਨਲ ਲੈ ਕੇ ਆਇਆ ਆਪਾਂ, ਕਰਵਾ ਕੇ ਲਿਆਂਦਾ ਸੀ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ ਇੰਜਣ ਵਗੈਰਾ ਚੇਂਜ ਕੀਤਾ ਸੀ, ਸਟਾਰਟਿੰਗ ਦਾ ਇੰਜਣ ਦੇਖ ਹੈਗੀ ਆ ਬਿਲਕੁਲ ਸਹੀ। ਤੇ ਅਸੀਂ ਅਗਰ ਦੇਖਾਂਗੇ ਜ਼ੋਰ ਲਾ ਕੇ, ਹੁਣ ਸਾਡੇ ਕੋਲ ਟਾਈਮ ਮਿਲੇ ਤਾਂ ਫਿਰ ਹੈ ਅਭੀ ਅਜੇ ਦੋ ਚਾਰ ਦਿਨ, ਯਾਨੀ ਕਿ ਦੋ ਦਿਨ ਕੰਮ ਪੂਰਾ ਜ਼ੋਰ ਦਾ, ਇਹਦੇ ਕਰਕੇ ਸਾਡੇ ਕੋਲ ਟਾਈਮ ਨਹੀਂ ਮਿਲ ਰਿਹਾ ਵੀ ਅਸੀਂ ਇਹਦਾ ਕਰ ਸਕਦੇ ਹਾਂ। ਤੇ ਪੰਪ ਬਦਲਾਂਗੇ, ਇੱਕ ਦੋ ਦਿਨ ਰੁਕ ਕੇ ਬਦਲਾਂਗੇ ਜੀ। ਤੇ ਓਨੇ ਦਿਨ ਮੈਂ ਡਰਾਈਵਰ ਨੂੰ ਕਿਹਾ ਵੀ ਤੂੰ ਚਲਾ ਜਿਵੇਂ ਵੀ ਤੇਰੇ ਕੋਲ ਚੱਲਦੀ ਆ। ਤੇ ਹੁਣ ਥੋੜਾ ਜਿਹਾ ਧੂੰਆਂ ਜ਼ਰੂਰ ਦਿਖਾ ਰਿਹਾ, ਬਾਕੀ ਚੱਲ ਰਿਹਾ ਵਧੀਆ। ਤੁਹਾਨੂੰ ਆਇਲ ਵਗੈਰਾ ਦਿਖਾਉਂਦੇ ਕਿੱਥੇ ਆਪਣਾ ਆਇਲ ਡੁੱਲਿਆ, ਨਟ ਤੁਹਾਨੂੰ ਦਿਖਾਵਾਂਗੇ। ਬਾਕੀ ਆ ਬੰਦੇ ਦਾ ਬਹੁਤ ਬਹੁਤ ਧੰਨਵਾਦ, ਇਹ ਜਿਹਦਾ ਖੇਤ ਵੱਢ ਰਿਹਾ ਹੈ। ਇਹ ਰੱਬ ਕੁਦਰਤੀ ਪਿੱਛੇ ਤੁਰ ਰਿਹਾ ਸੀ ਤੇ ਇਹਨੂੰ ਪਤਾ ਚੱਲਿਆ ਕਿ ਤੁਹਾਡਾ ਆਇਲ ਨਿਕਲ ਰਿਹਾ ਹੈ, ਤੇ ਉਹਦੇ ਕਰਕੇ ਇੱਥੋਂ ਤੁਹਾਨੂੰ ਦਿਖਾਉਂਦੇ ਕਿੱਥੇ ਸਟਾਰਟ ਹੋਇਆ ਆਪਣਾ। ਇੱਥੋਂ ਹੀ ਸਟਾਰਟ ਹੋਇਆ ਆਇਲ। ਨਟ ਨਹੀਂ ਸਾਨੂੰ ਮਿਲ ਰਿਹਾ ਵੀ ਨਟ ਹੈ ਕਿੱਥੇ ਆ। ਇੱਥੋਂ ਕਰਕੇ ਇੱਥੇ ਆ ਕੇ ਇੰਜਣ ਨੇ ਤੇਲ ਪੂਰਾ ਆਪਣਾ ਡੋਲ ਦਿਆ ਤੇ ਚਾਰ ਕੁ ਲੀਟਰ ਆਪਣਾ ਡੋਲ ਗਿਆ। ਬਾਕੀ ਕਿਸਮਤ ਚੰਗੀ ਹੈ, ਬਚ ਗਏ ਆਪਾਂ। ਪਤਾ ਚੱਲ ਗਿਆ ਆਪਾਂ ਨਹੀਂ ਤਾਂ ਇੰਜਣ ਵਗੈਰਾ ਸੀ ਵੀ ਮਾਰ ਸਕਦਾ ਸੀ ਜਦੋਂ ਕਿਸ। ਹਾਂ, क्या बोल रहा है?
नीचे जाना और लगा दे वो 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 वो।